ਹੇ ਵੀ ਪਬਲਿਕ ਸਕੂਲ ਤੋਂ ਪੜ੍ਹ ਰਹਾ ਮੈਂ ਮੇਰਾ ਨਾਮ ਗੈਵਿਸ਼ 10th ਕਲਾਸ ਤੋਂ ਮੈਂ ਪੜ੍ਹਦਾ ਮੈਂ ਕੜਾ ਦੀ ਗੱਲ ਸੀ ਇੱਕ ਸ਼ਰਤ ਤੋਂ ਮੈਂ ਕੜਾ ਮੰਗਿਆ ਸਰ ਨੇ ਮੈਨੂੰ ਨਾ ਮੰਨ ਕੇ ਸਰ ਤੋਂ ਕੜਾ ਲਿਆ ਸਰ ਨੇ ਮੈਨੂੰ ਕੜਾ ਵੀ ਦਿੱਤਾ ਜਿੰਦਾ ਕੜਾ ਸੀ ਨਾ ਉਹ ਆਇਆ ਮੈਨੂੰ ਨਹੀਂ ਪਤਾ ਵੀ ਸਰ ਨੇ ਕੜੇ ਲਵਾਏ ਹੋਏ ਆ ਉਹ ਆਇਆ ਵੀ ਉਹ ਕਹਿੰਦਾ ਵੀ ਸਰ ਮੇਰਾ ਕੜਾ ਸੀ ਤੇ ਸਰ ਨੇ ਕਿਹਾ ਵੀ ਗੈਵਿਸ਼ ਕੋਲ ਆ ਤੇ ਉਹ ਕਹਿੰਦਾ ਕੋਈ ਗੱਲ ਨਹੀਂ ਗੈਵਿਸ਼ ਕੋਲ ਆ ਗੈਵਿਸ਼ ਨੂੰ ਮੈਂ ਆਪਣੇ ਆਪ ਲੈ ਲਾਂ ਅ后来 ਮੈਨੂੰ ਮੈਸੇਜ ਆਇਆ ਉਹਨੇ ਮੈਂ ਕਿਹਾ ਆ ਮੇਰੇ ਕੋਲ ਆ ਉਹ ਕਹਿੰਦਾ ਜਦੋਂ ਮਰਜੀ ਮੈਨੂੰ ਕੜਾ ਦੇ ਦੇ ਤੇ ਮੈਂ ਪਰਪਸ ਸਕੂਲ ਨੇ ਆਇਆ ਕੱਲ ਮੈਂ ਸਕੂਲ ਆਇਆ ਤੇ ਹੱਲੇ ਰਿਜਲਟ ਤੇ ਮੁੰਡਾ ਮੈਨੂੰ ਮਿਲਿਆ ਵੀ ਮੈਂ ਕਿਹਾ ਤੇਰਾ ਕੜਾ ਬੈਡ ਕਿ ਤੈਨੂੰ ਦਵਾ ਕਿ ਨਾ ਨਹੀਂ ਨਹੀਂ ਮੈਨੂੰ ਨਾ ਛੁੱਟੀ ਟਾਈਮ ਫੜਾ ਦੀ ਮੈਂ ਕਿਹਾ ਠੀਕ ਆ ਤੇ ਹੱਲੇ 6th ਲੈਕਚਰ ਹੀ ਮੈਨੂੰ ਦੀਪੀ ਜੀ ਨੇ ਬੁਲਾ ਲਿਆ ਕਿੰਨੇ ਕੜਾ ਕਿੱਥੇ ਆ ਮੈਂ ਕੜਾ ਲੈਣ ਗਿਆ ਹੀ ਆ ਉਵੇਂ ਮੇਰੀ ਕਲਾਸ 'ਚ ਆ ਗਏ ਮੇਰਾ ਲਗਾਤਾਰ ਸੱਤਾ ਚ ਕਿਵੇੜਾ ਮਾਰਿਆ ਮੈਂ ਚਰਨ ਨੂੰ ਯਾਰ ਸਰ ਰੁਪਏ ਵਾਲੀ ਗੱਲ ਛੱਡ ਦੋ ਪਰ ਨਹੀਂ ਰੁਕੇ ਸਰ ਨੇ ਫਿਰ ਦੁਬਾਰਾ ਮਾਰਿਆ ਮੇਰਾ ਸਿਰ ਵੱਗਿਆ ਖੰਦ ਦੇਪਨ ਇੰਨਾ ਸਿਰ ਦਰਦ ਹੋ ਰਿਹਾ ਤੇ ਨਾਲ ਕੰਨ ਤੇ ਤਾਂ ਵੀ ਨਹੀਂ ਸਰ ਰੁਕੇ ਬਾਅਦ ਵਿੱਚ ਮੈਂ ਪਲੱਸ 1 ਤੇ ਗਿਆ ਤੇ ਸਰ ਨੇ ਉੱਥੇ ਮੈਨੂੰ ਕੁੱਟਿਆ ਦੁਬਾਰਾ ਫਿਰ ਕੋਲੀਡੋਰ ਦੇ ਵਿੱਚ ਕੁੱਟਿਆ ਮੈਨਾਂ ਕਰਨ ਨੂੰ ਤੇ ਸਰ ਛੱਡ ਦੋ ਤਾਂ ਨੇ ਤਾਂ ਵੀ ਨਹੀਂ ਛੱਡਿਆ ਸਾਰੇ ਟੀਚਰ ਕੋਲ ਖੜੇ ਆ ਸਿਰਫ ਇੱਕ ਨੁਖਮਾ ਮੈਮ ਨੇ ਮੈਨੂੰ ਅੱਗੇ ਛਡਾਇਆ ਆਓ ਸਰ ਦਾ ਨਾਮ ਕੀ ਹੈ ਜਿਨ੍ਹਾਂ ਨੇ ਤੁਹਾਡੇ ਨਾਲ ਮਾਰਕਟ ਕੀਤੀ ਹੈ ਕੋਮਲ ਪ੍ਰੇਮ ਸਿੰਘ ਨਹੀਂ ਲੱਗਿਆ ਦੀਪਿਕ ਤਾਂ ਹੋ ਕੇ ਪੰਚਕ ਮੈਂ ਇਹ ਦੇਖੋ ਜੋ ਕਾਰਵਾਈ ਮੰਗੀ ਹੋਈ ਹੈ ਸਰ ਜੀ ਵੀ ਅਸੈਂਟਲਾ ਚ ਕੱਲ ਕੋਈ ਫੜੇ ਦੀ ਗੱਲ ਸੀ 뮤జిక్ টিচার ਕੋ ਪੜਾ ਲਿਆ ਜੀਪੀ ਸਰ ਦਾ ਕੋਈ ਰੋਲ ਨਹੀਂ ਸੀ ਵਿੱਚ ਬੇਟਾ ਕਿਮਾਰ ਕੇ ਪੁੱਛ ਰਿਹਾ ਵੀ ਖੜਾ ਤੇਰੇ ਕੋਲ ਉਹ ਕਹਿੰਦਾ ਹਾਂ ਸਰ ਮੇਰੇ ਕੋ ਖੜਾ ਕਿੱਦਾਂ ਕਿੱਥੇ ਆ ਖੜਾ ਕਿੰਨਾ ਸਰ ਮੇਰੇ ਬੈਗ ਚ ਖੜਾ ਕਿਸੇ ਹੋਰ ਦਾ ਸੀ ਸਰ ਇਹ ਖੜਾ ਦੇ ਰਿਹਾ ਹੈ ਸਭ ਨੇ ਡੀਪੀ ਸਰ ਨੂੰ ਕੋਈ ਗੱਲ ਨਹੀਂ ਸੁਣੀ ਪੰਜ ਛੇ ਜੁਵੇੜਾ ਨੂੰ ਮਾਰਿਆ ਉਸ ਬਾਅਦ ਕਲਾਸ 1 ਦੇ ਕਲਾਸ ਤੇ ਜਾ ਕੇ ਉੱਥੇ ਘੁੱਟਿਆ ਫਿਰ ਕੋਰੀਡੋਰ ਦੇ ਵਿੱਚ ਆ ਕੇ ਘੁੱਟਿਆ ਅੰਦਰ ਸੈੱਲ ਕਾਟ ਬਾਹਰ ਦੇ ਵਿੱਚ ਕੰਨ ਦੇ ਵਿੱਚ ਉਹਨਾਂ ਦੇ ਪ੍ਰੋਬਲਮ ਆ ਗਈ ਐ ਉਸ ਟਾਈਮ ਉਹ ਬੱਚਾ ਇਹਨਾਂ ਕੋਈ ਡਿਪਰੈਸ਼ਨ ਦੱਸਿਆ ਜਦੋਂ ਦਾ ਟੈਸਟ ਸੀਗਾ ਸਕੂਲ ਤੋਂ ਪੇਪਰ ਸੀ ਉਹ ਦੇ ਨਹੀਂ ਆ ਰਿਹਾ ਸੀ ਬੱਚਾ ਡਰਦਾ ਕਿੰ ਆ ਰਿਹਾ ਸੀਗਾ ਉਹ ਡੀਪੀ ਸਰ ਫਿਰ ਕੁੱਟਣਗੇ ਬੱਚਾ ਇਸ ਚੀਜ਼ ਦਾ ਡਿਪਰੈਸ਼ਨ ਚ ਆਇਆ ਹੈ ਇਹਨਾਂ ਨੇ ਇਹਨਾਂ ਨੂੰ ਕੁੱਟਿਆ ਜਿਵੇਂ ਇੱਡਾ ਅਗੜਾ ਕ੍ਰਿਮੀਨਲ ਹੁੰਦਾ ਉਹ ਕੋਈ ਕ੍ਰਿਮੀਨਲ ਕਰਾਈਂ ਕਰਤਾ ਹੋਏਗਾ ਗੱਲ ਉਹਨੇ ਸੁਣੀ ਨਹੀਂ ਕੋਈ ਡ ਗੱਲ ਵੀ ਕੋ ਕਹਿ ਰਿਹਾ ਸਾਰੇ ਸਾਰੇ ਕਹਿ ਰਿਹਾ ਕੁੱਤੀ ਜਾ ਰਿਹਾ ਕੁੱਤੀ ਜਾ ਰਿਹਾ ਕੋਈ ਗੱਲ ਨਹੀਂ ਉਹ ਸੁਣ ਰਿਹਾ ਗੱਲ ਇਹੀ ਆ ਇਹ ਮਨ ਸਕਦਾ ਮੰਗਿਆ ਜੀ ਜੋ ਵੀ ਹਾਲੀ ਕਾਰਵਾਈ ਕੀਤੀ ਜਾਵੇ ਸਾਨੂੰ ਪੂਰੀ ਰਿਕਾਰਡਿੰਗ ਦਿੱਤੀ ਜਾਵੇ ਹਰ ਇੱਕ ਸਕੂਲ ਕਲਾਸਰੂਮ ਦੇ ਬਾਰੇ ਕੈਮਰਾ ਲੱਗਾ ਕਲਾਸ ਤੇ ਲੱਗਾ ਸਾਨੂੰ ਵੀ ਰਿਕਾਰਡਿੰਗ ਦਿੱਤੀ ਜਾਵੇ ਸਾਡਾ ਬੱਚਾ ਕਰਦੇ ਅਸੀਂ ਅੱਗੇ ਤੋਂ ਕਾਰਵਾਈ ਕਰਾਂਗੇ ਜੋ ਇਹ ਵੀ ਕਾਰਵਾਈ ਬੰਦੀ ਅੰਦਰ ਕਾਰਵਾਈ ਕੀਤੀ ਜਾਵੇ ਹਰ ਇੱਕ ਮਾਸਟਰ ਆਇਆ ਕਮਰ ਪੋਇਟ ਹੈ ਔਰ ਇੱਕ ਬੱਚਾ ਕੰਪੀ ਕਲਾਸ ਵਿੱਚ ਪੜ ਰਿਹਾ ਹੈ ਕੋਈ ਕੜਾ ਪਿਆ ਸੀਗਾ ਲਾਇਬ੍ਰੇਰੀ ਦੇ ਵਿੱਚ ਤੇ ਉਹ ਕੋਈ ਕੜਾ ਬੱਚੇ ਨੂੰ ਪਸੰਦ ਆਇਆ ਹਣਾ ਜਾਂ ਦੇਖਣ ਵਾਸਤੇ ਨੇ ਲਿਆ ਹੋਣਾ ਤੇ ਉਹ ਬੱਚੇ ਨੇ ਕੋਈ ਜਦੋਂ ਉਹਨੂੰ ਪਤਾ ਲੱਗਾ ਵੀ ਇਹ ਕੜਾ ਲੈ ਕੇ ਆਇਆ ਤੇ ਮੈਂ ਕਹਿੰਦਾ ਕਮੇਪੀਰ ਕੰਡਾ ਵਿੱਚ ਕੜਾ ਲੈ ਆਇਆ ਉਹ ਕਹਿੰਦਾ ਹਾਂਜੀ ਸਰ ਲੈ ਆਇਆ ਕਿੰਨਾ ਕੱਢ ਦੇ ਤੇ ਬੈਕਪੈਕ ਚੋਂ ਕੜਾ ਦੇਤਾ ਉਸ ਤੋਂ ਬਾਅਦ ਇਹਨੂੰ ਪਲੱਸ 1 ਕਲਾਸ ਦੇ ਵਿੱਚ ਜਾ ਕੇ ਚੱਪਟੋ ਘੜ 15 ਦਾ 20 ਜਿਹੜਾ ਮਾਰੀਆਂ ਪਰ ਬਾਅਦ ਚ ਲਾਇਬ੍ਰੇਰੀ 'ਚ ਜਾ ਕੇ ਫਿਰ ਮਾਰ ਗਿਆ ਤੇ ਕੋਈ ਯਾਨੀ ਜੇ ਬੱਚੇ ਦਾ ਲੱਭਣਾ ਨਾ ਸਾਰਾ ਇਹਨੂੰ ਵੀ ਕਰਨ ਵਾਲਾ ਪਾਸੋਂ ਸਾਰਾ ਸੁਝਿਆ ਗਿਆ ਔਰ ਸਾਨੂੰ ਰਾਤ ਨੂੰ ਤਕਰੀਬਨ 9:30 ਦੇ ਨਵੇ ਦੇ ਕਰੀਬ ਪੇਰੈਂਟਸ ਦਾ ਫੋਨ ਆਇਆ ਤੇ ਦੱਸਿਆ ਕਿ ਸਾਡਾ ਬੱਚਾ ਅੱਜ ਸਕੂਲ ਦੇ ਵਿੱਚ ਫੜ ਗਿਆ ਔਰ ਇਸ ਤਰ੍ਹਾਂ ਕਰਕੇ ਸਾਡੇ ਪਿੱਛੇ ਨੂੰ ਬਹੁਤ ਜ਼ਿਆਦਾ ਹਰੈਸਮੈਂਟ ਕੀਤਾ ਜਾ ਰਿਹਾ ਹੈ ਮਾਰਿਆ ਜਾ ਰਿਹਾ ਹੈ ਔਰ ਬੱਚਾ ਅੱਜ ਸਕੂਲ ਆਂਸ ਕੋ ਬਿਲਕੁਲ ਡਰੇ ਕਰ ਰਿਹਾ ਸੀਗਾ ਉਹ ਇਗਜ਼ਾਮ ਕਰ ਰਹੀ ਨਹੀਂ ਅਸੀਂ ਅਗਰ ਉਹ ਸਕੂਲ ਨਹੀਂ ਜਾਣਾ ਜਦ ਤੱਕ ਉਹ ਮਾਸਟਰ ਅੱਜ ਪਤਾ ਨਹੀਂ ਬੰਦਾ ਕੀ ਸ਼ੁਰੂ ਕਰੇਗਾ ਫਿਰ ਉਹ ਅੱਗੇ ਪੇਰੈਂਟਸ ਨਾਲ ਲੱਗੇ ਇਹਨਾਂ ਨੂੰ ਸਮਝਾਉਣ ਕਿ ਕਿ ਅਸੀਂ ਵੀ ਚਲੋ ਆ ਕੇ ਬੱਚੇ ਸੱਟਾਂ ਆਈ ਸੀਗਾ ਫਿਰੇ ਸਕੂਲੇ ਔਰ ਅਸੀਂ ਸਾਰੇ ਕੁਝ ਦੇ ਕੇ ਪ੍ਰਿੰਸੀਪਲ ਨਾਲ ਗੱਲ ਕੀਤੀ ਔਰ ਪ੍ਰਿੰਸੀਪਲ ਉਹਦਾ ਰਵਈਆ ਤੁਹਾਨੂੰ ਪਤਾ ਹੀ ਹੈ ਵੀ ਕਿਹੋ ਜਿਹਾ ਹੈ ਸ਼ੁਰੂ ਵਿੱਚ ਇਹਦਾ ਰਵਈਆ ਬੜਾ ਖਰਾਬ ਹੋਇਆ ਉਹਨੇ ਕਦੀ ਵੀ ਅਨਿਆਏ ਵਾਲੇ ਪਾਸੇ ਤਾਂ ਨਹੀਂ ਗੱਲ ਨਹੀਂ ਕੀਤੀ ਉਹਨੇ ਹਮੇਸ਼ਾ ਆਪਣੀ ਟੀਚਰਾਂ ਦਾ ਪੱਖ ਜਿਹੜਾ ਲੁੱਟਾ ਔਰ ਪੇਰੈਂਟਸ ਨਾਲ ਗੱਲ ਨਹੀਂ ਸੁਣੀ ਤੇ ਪੇਰੈਂਟਸ ਨਾਲ ਅੰਦਰ ਕਾਫੀ ਬੱਦਸਲੂਕੀ ਨਾਲ ਬੋਲਿਆ ਤੇ ਬੱਚੇ ਦੀ ਮਦਰ ਸੀਗੀ ਉਹਦੇ ਫਾਦਰ ਸਾਹਿਬ ਸੀ ਮਾਮਾ ਹੀ ਜਿਵੇਂ ਚਾਚਾ ਹੀ ਸੀਗੇ ਤੇ ਉਹਨਾਂ ਨਾਲ ਬਹੁਤ ਜ਼ਿਆਦਾ ਬੱਦਸਲੂਕੀ ਕੀਤੀ ਫਿਰ ਸਾਨੂੰ ਉਸ ਤੋਂ ਬਾਅਦ ਅੰਦਰ ਅਸੀਂ ਗਏ ਆ ਤੇ ਉਹ ਗੰਦਾ ਵੀ ਤੁਸੀਂ ਦੱਸੋ ਕਿ ਕਿਵੇਂ ਕਰਾਣਾ ਨਹੀਂ ਲੱਗਿਆ ਵੀ ਤੁਸੀਂ ਆ ਕੇ ਤੁਹਾਡੇ ਟੀਚਰ ਨੇ ਇੱਦਾਂ ਕੀਤੀ ਹੈ ਇੱਕ ਬਹਿ ਕੇ ਤੁਸੀਂ ਮਸਲਾ ਹੱਲ ਕਰਿਓ ਉਹਨਾਂ ਨੂੰ ਛੋਟੇ ਬੱਚੇ ਬੱਜੋ ਮਾਫੀ ਮੰਗਾਓ ਤੁਸੀਂ ਉਹਨਾਂ ਦੇ ਕੋਲ ਟੀਚਰ ਕੋਲ ਮੌਕੇ ਤੇ ਪੁਲਿਸ ਆਈ ਸੀ ਕਿ ਮੌਕੇ ਤੇ ਪੁਲਿਸ ਆਈ ਜੀ ਇਹਨਾਂ ਨੇ ਹੰਟਾ ਬਟਾ ਨਹੀਂ ਛੱਡਣਾ ਤੇ ਬੱਚੇ ਅੰਦਰ ਗਲਤ ਗਲਬਤ ਕਰ ਰਿਹਾ ਹੈ ਔਰ ਸਾਨੂੰ ਬਾਅਦ ਚੁਪੇ ਲੱਗ ਰਿਹਾ ਵੀ ਇਹ ਆਪ ਕੋਸ ਨਹੀਂ ਛੱਡ ਰਿਹਾ ਚਲੋ ਪੁਲਿਸ ਆਈ ਕੋਈ ਗੱਲੀ ਪੁਲਿਸ ਦਾ ਕੰਮ ਹੈ ਪ੍ਰਸ਼ਾਸਨ ਦਾ ਉਹਨਾਂ ਦਾ ਹੱਲ ਕਰਨੀ ਕਰਨੀ ਹੈ ਉਹਨਾਂ ਨੇ ਦੋਨੋਂ ਗੱਲ ਸੁਣੀ ਹੈ ਪਰ ਅਜੇ ਤੱਕ ਦੋਨੋਂ ਧਿਰਾਂ ਦਾ ਕੋਈ ਮਸਲਾ ਹੱਲ ਨਹੀਂ ਹੋਇਆ ਮੰਗ ਹੈ ਜੀ ਵੀ ਇਹ ਕੰਦੇ ਵੀ ਅਸੀਂ ਉਹਨਾਂ ਦੇ ਕਾਨੂੰਨੀ ਕਰਦੇ ਕਰਾਣੀ ਹੈ ਕਿ ਜਾਂ ਤਾਂ ਉਹਨ

वो हम चेक कर ले आपकी जो जो अभी तो यही सामने आई है कि, कि किसी हमारे टीचर ने बच्चे को सफर लगाया देखा सर बच्चे को वैसे अपने पास बुला के लगे हैं नहीं लगे हैं लेकिन जी मैंने देख लिया है यहाँ पे अब मैं कोई डॉक्टर तो हूँ नहीं ठीक है मैंने देख लिया बच्चे से भी हमने बात की इससे ज्यादा मैं कुछ नहीं बोल सकता अभी हम इन्वेस्टिगेशन कर एक ही क्लास है सातवीं क्लास वहाँ पे आपका बेटा पढ़ता है वहाँ सर की क्लास में होती ऐसी है इसके बारे में आप देखो जी ऐसा है कि हमारे नर्सरी ब्लॉक में भी एसी हैं और लाइब्रेरी में भी एसी है और जो सेवन क्लास में एसी है वहाँ रोटेशन पे क्लासेस बैठती हैं आप इसी मैटर पे बात करेंगे तो ठीक है बाकी इससे ज़्यादा मैं कोई बात नहीं कर सकता थैंक यू